ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਆ ਆਪਾਂ ਪਿੰਡ ਕੈਲਾਸ਼, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ, ਕਬਰਵੱਛਾ, ਭਾਗਥਾਲਾ, ਮਿਰਜੇ ਕੀ ਵਾੜਾ ਭਾਈ ਕਾ ਸਰਾਂ ਵਾਲੀ, ਇਹਦੇ ਆਂਢ ਗੁਆਂਢ ਦੇ ਪਿੰਡ। ਅੱਜ ਤੁਹਾਨੂੰ ਆਪਾਂ ਵਿਖਾਵਾਂਗੇ ਬਹੁਤ ਜ਼ਿਆਦੀਆਂ ਚੰਗੀਆਂ ਨੀਲੀ ਦੀਆਂ, ਇੱਕ ਬੂਰੀ ਨੀਲੀ ਆ, ਦੋ ਨੀਲੀ ਰਾਵੀ ਦੀਆਂ ਤਾਜ਼ੀਆਂ ਸੂਈਆਂ ਸਵਾਈਆਂ, ਚੰਗੇ ਦੁੱਧ ਵਾਲੀਆਂ। ਆ ਜਾਓ, ਗੱਲਾਂ ਬਾਤਾਂ ਕਰਦੇ ਆ ਆਪਾਂ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਜੋ ਆਪਾਂ ਹੁਣ ਗੱਲਾਂ ਬਾਤਾਂ ਕਰਦੇ ਆ। ਸਕਰੀਨ ਤੇ ਚੱਲਣ ਰਹੀ ਜਿਹੜੀ ਨੀਲੀ ਰਾਵੀ ਪਿਓਰ ਪੰਜ ਸੌ ਸੱਤ ਦੀ ਆਪ ਆ, ਤੇ ਮੂੰਹ ਚਾਰ ਦੰਦ ਆ ਜੀ ਇਸ ਟਾਈਮ। ਤੇ ਦੁੱਧ ਦੀ ਜੇ ਗੱਲ ਕਰੀਏ ਤਾਂ ਦੁੱਧ ਇਹਦੇ ਕੋਲ ਇਸ ਟਾਈਮ ਹੈਗਾ ਜੋ ਪੰਦਰਾਂ ਤੋਂ ਚੌਦਾਂ ਤੋਂ ਪੰਦਰਾਂ ਲੀਟਰ ਹਾਜ਼ਰ ਆ। ਚੱਲ ਪੁੱਤ, ਤਾਜੀ ਸੂਈ ਆ, ਦਸਾਂ ਤੋਂ ਬਾਰਾਂ ਦਿਨਾਂ ਦੀ, ਬਹੁਤ ਚੰਗੇ ਕੱਦ ਕਾਠ ਤੇ ਚੰਗੀ ਆ, ਮੂੰਹ ਚਾਰ ਦੰਦ ਆ। ਵੇਖੋ ਸਿੰਗੀ ਸੁੰਗੀ ਲੱਗੀ, ਕਿਆ ਬਾਤ। ਲਓ ਜੀ, ਕਰ ਲਓ ਚੈੱਕ। ਬਹੁਤ ਚੰਗਾ ਚਵਾ, ਥਣ ਥੁਣ ਬਹੁਤ ਚੰਗਾ ਲੱਗਾ। ਹਜੇ ਭਲਾਂ ਚਾ ਥੋੜੀ ਜੀ ਕੱਟੀ, ਉਹ ਬਹੁਤ ਚੰਗੀ ਹੈ। ਤੇ ਇਹਦੇ ਜੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਇੱਕ ਚਾਲੀ, ਇੱਕ ਪੈਂਤੀ ਚੋਂ ਮਾਣ ਤਾਣ ਕਰ ਦਾਂਗੇ ਜੀ। ਅੱਗੇ ਆ ਜਾਓ ਜੀ, ਬੂਰੀ ਜਮਾਂ ਤੋਕੜਾਂ ਦੇ ਮੁੱਲ ਵਾਲੀ, ਤਾਜੀ ਸੂਈ ਆ ਜੀ, ਮਗਰ ਬੂਰਾ ਕੱਟਾ, ਉਹ ਨੋਟ ਕਰ ਲਓ। ਅੱਜ ਸੂਈ ਨੂੰ ਇਹਨੂੰ ਹੋ ਗਿਆ ਤੀਜਾ ਦਿਨ ਜੀ। ਇਸ ਟਾਈਮ ਬੌਲਾ ਹੋਊਗਾ ਸੱਤ ਲੀਟਰ। ਥੋੜੀ ਜਿਹੀ ਉਹੋ ਜਿਹੇ ਘਰੋਂ ਆਈ, ਥੋੜੀ ਜਿਹੀ ਲਿੱਸੀ ਆ। ਸੂਆ ਤੁਸੀਂ ਆਪੇ ਲਾ ਲਿਓ ਤੀਜਾ ਜਾਂ ਚੌਥਾ। ਵੇਖੋ ਲੇਵੇ ਦੀ ਸਫਾਈ ਸਫੂਈ ਕਿੱਡੀ ਚੰਗੀ ਹੈ, ਬਹੁਤ ਚੰਗੀ ਆ। ਦੁੱਧ ਸੱਤ ਲੀਟਰ ਇਸ ਟਾਈਮ। ਜੇ ਇਹਦਾ ਆਪਾਂ ਗੱਲ ਕਰੀਏ, ਮੰਨ ਕੇ ਚਲੋ ਵੀ ਚੌਥਾ ਤੀਜਾ ਦਿਨ ਅੱਜ ਸੂਈ ਨੂੰ ਆ, ਚੌਥਾ ਕੁ ਸੂਆ ਹੋਊਗੀ। ਤੇ ਇਹਦੇ ਮੁੱਲ ਦੀ ਗੱਲ ਕਰੀਏ, ਜਮਾਂ ਹਾਂ ਤੇ ਨਾ ਵਾਲਾ ਸੱਤਰ ਹਜ਼ਾਰ ਦੀ ਆਪਾਂ ਦੇਣੀ ਹੋਈ ਆ। ਮੁੱਲ ਪਝੱਤਰ ਕਰਾ ਲਓ, ਭਲਾ ਕਿੰਨਾ ਮਰਜ਼ੀ ਕਰਾ ਲਓ। ਅੱਗੇ ਇੱਕ ਹੋਰ ਆ ਗਈ ਨੀਲੀ ਬੱਗੀ ਮੁੱਛ ਚ। ਇਹ ਸੂਈ ਹੈਗੀ ਆ ਜੀ ਅੱਜ ਬਾਰਾਂ ਤੋਂ ਤੇਰਾਂ ਦਿਨ ਦੀ। ਤਿਆਰ ਦੁੱਧ ਜਿਹੜਾ ਜਮਾਂ ਇਹਦੇ ਥੱਲੇ ਚੌਦਾਂ ਲੀਟਰ, ਆਪਦਾ ਕੋਈ ਵੀ ਬੰਦਾ ਨਾਪ ਕੇ ਆਪਦਾ ਭਾਂਡਾ ਘਰੋਂ ਲਈ ਜਾਵੇ, ਨਾਪ ਕੇ ਲੈ ਜਾਵੇ। ਵੇਖੋ ਸਫਾਈਆਂ ਸਫੂਈਆਂ ਲੱਗੀਆਂ ਝੋਟੀ ਨੂੰ, ਕਰੋ ਕਿਆ ਬਾਤ। ਬਹੁਤ ਵੱਡੇ ਕੱਦ ਕਾਠ ਦੀ ਆ, ਚੰਗੀ ਆ ਸਾਰੇ ਬੰਨਿਓ, ਪਿਓਰ ਨੀਲੀ ਰਾਵੀ ਚ ਆਉਂਦੀ ਆ। ਚਾਰੇ ਖੁਰ ਧੋਤੇ ਆ, ਮੂੰਹ ਅੱਖਾਂ ਸਾਰਾ ਕੁਝ ਵਧੀਆ।
ਕਰੋ ਚੈੱਕ। ਜੇ ਇਹਦੀ ਆਪਾਂ ਰੇਟ ਦੀ ਗੱਲ ਕਰੀਏ, ਇਹਦਾ ਇੱਕ ਪੰਜ ਆ ਰੇਟ, ਇੱਕ ਤਿੰਨ ਦੀ ਦੇ ਦਾਂਗੇ ਆਪਾਂ ਹਾਂ ਤੇ ਨਾਲ। ਅੱਗੇ ਆ ਗਈ ਆ ਜੀ ਕਾਲੀ ਮੱਝ, ਮੋਹਰਾ ਦੀ ਬਹੁਤ ਜ਼ਿਆਦਾ ਚੰਗੀ ਆ, ਹਜੇ ਹਫਤਾ ਦਸ ਦਿਨ ਲੈਂਦੀ ਆ ਸੂਣ ਚ। ਕਰੋ ਚੈੱਕ ਇਹਨੂੰ ਵੀ, ਸਫਾਈਆਂ ਸਫੂਈਆਂ ਲੱਗੀਆਂ ਕਰਮਾਂ ਵਾਲੀ ਨੂੰ, ਜਿਉਂਦੀ ਵਸਦੀ ਰਵੇ, ਰਿਕਾਰਡ ਤੋੜੂਗੀ। ਮਾਲਕਾਂ ਨੇ ਦੁੱਧ ਦੱਸਿਆ ਸੀ ਪਿਛਲੇ ਸੂਏ ਦਾ ਚੌਦਾਂ ਤੋਂ ਪੰਦਰਾਂ ਕਿਲੋ, ਬਾਕੀ ਅਗਲਾ ਆਪਦੀ ਸਮਝ ਲਾ ਕੇ ਲੈ ਲੇ। ਕਰੋ ਚੈੱਕ, ਵੇਖੋ ਜਾਂਦੀ ਉਧਰ ਨੂੰ। ਲਓ ਜੀ, ਆਜੋ ਤੁਹਾਨੂੰ ਪਹਿਲਾਂ ਝੋਟੀ ਆਪਾਂ ਤੋਰ ਤੋਰ ਕੇ ਵਿਖਾਉਂਦੇ ਆ, ਫਿਰ ਤੁਹਾਨੂੰ ਉਹ ਜਿਹੜੀ ਆਜੋ ਕਰਦੇ ਆ ਗੱਲਾਂ। ਬਹੁਤ ਜ਼ਿਆਦਾ ਚੰਗੀ ਸ਼ਕੀਨ ਝੋਟੀ ਆ, ਕਿਸੇ ਨੇ ਨਸਲ ਤੇ ਕੰਮ ਕਰਨਾ ਹੋਵੇ ਪੰਜ ਸੌ ਸੱਤ ਦੀ ਆਪ ਆ। ਵੇਖੋ ਖੜਨੀ, ਵੇਖੋ ਝੋਟੀ ਦੀ। ਪਹਿਲਾਂ ਨੂੰ ਲੇਵਾ ਐ ਲੱਗਾ ਜਿਵੇਂ ਦੂਜੇ ਵਾਲਾ ਲੱਗਾ ਹੁੰਦਾ, ਦੂਜੇ ਤੀਜੇ ਸੂਏ ਵਾਲਾ ਥਣ ਲੇਵਾ। ਵੇਖੋ, ਕਰੋ ਸਫਾਈਆਂ ਚੈੱਕ, ਕਿਆ ਬਾਤ ਹੈ। ਲਓ ਜੀ, ਤੁਰਦੀ ਤੋਰ ਤੋਰ ਕਰ ਲਓ ਚੈੱਕ, ਬਹੁਤ ਜ਼ਿਆਦਾ ਚੰਗੀ ਕੱਟੀ ਆ, ਮੂੰਹੋਂ ਚਾਰ ਦੰਦ ਪੂਰੇ ਕਰਨ ਡਈ ਆ ਜਾਨ ਦੇ ਪਾਣੀ ਦੇ। ਵੇਖੋ ਥਣ ਭਾਂਡਾ ਲੱਗਾ ਇਹਨੂੰ, ਵੇਖ ਕਿਆ ਬਾਤ। ਥਣ ਤਾਂ ਇਹਨੂੰ ਕਰਮਾਂ ਵਾਲੀ ਨੂੰ ਦੂਜਣ ਨਾਲ ਲੱਗ ਲੱਗਾ। ਮੂੰਹ ਮੂੰਹ ਦੀ ਚੰਗੀ ਝੋਟੀ, ਸਾਰੇ ਬੰਨੋਂ ਚੰਗੀ ਆ। ਲਾ ਲਿਓ ਅੱਗੇ ਸਭ ਤੁਸੀਂ ਸਿਆਣੇ ਭੈਣ ਭਰਾ ਸਾਡੇ ਸਾਰੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੇ। ਤੇ ਸਾਰਿਆਂ ਭਰਾਵਾਂ ਦਾ ਧੰਨਵਾਦ ਐਂਡ ਤੱਕ ਵੀਡੀਓ ਵੇਖਣ ਲਈ। ਚੈਨਲ ਨੂੰ ਆਪਣੇ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਦੱਸੋ ਆਪਣੇ ਹੁਣ ਹੁਣ ਆਪਣੇ ਚੈਨਲ ਤੇ ਆਪ ਹੀ ਆਪਣਾ ਆਹ ਚੈਨਲ ਆ, ਕਰ ਲਓ ਸਬਸਕ੍ਰਾਈਬ ਸਾਰੇ ਮੇਰੇ ਭਰਾ ਵੀਰ। ਆਹ ਨੰਬਰ ਆਪਣਾ ਚੱਲੀ ਜਾਂਦਾ, ਪਤਾ ਸਾਰਾ ਕੁਝ ਆ, ਪਿੰਡ ਕੈਲਾਸ਼ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਮੁੱਦਕੀ ਸ਼ਹਿਰ ਆ। ਕਰੋਗਾ ਠੀਕ ਆ। ਧੰਨਵਾਦ ਸਾਰੇ ਵੀਰਾਂ ਦਾ ਐਂਡ ਤੱਕ ਵੀਡੀਓ ਵੇਖਣ ਦੇ ਲਈ।